Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪ ਜੀ ਦੇ ਚਰਨਾਂ ਪਾਸ ਨਮਸਕਾਰ ਹੈ। ਜਦੋਂ ਵੀ ਆਪਾਂ ਗੁਰੂ ਘਰ ਦੇ ਵਿੱਚ ਆਪਣੀ ਕਿਸੇ ਵੀ ਇੱਛਾ ਜਾਂ ਕਿਸੇ ਵੀ ਕਾਰਜ ਦੀ ਸੰਪੂਰਨਤਾਈ ਵਾਸਤੇ ਜਾਂਦੇ ਹਾਂ ਸੰਗਤ ਜੀ, ਉਹਦੇ ਵਿੱਚ ਇੱਕ ਸਾਡੀ ਬਹੁਤ ਵੱਡੀ ਬਾਧਾ ਹੁੰਦੀ ਹੈ ਕਿ ਆਪਾਂ ਗੁਰੂ ਘਰ ਦੇ ਵਿੱਚ ਜਾ ਕੇ ਆਪਣਾ ਜਿਹੜਾ ਹੈ ਉਹ ਅਹੰਕਾਰ ਭਾਵ ਨਹੀਂ ਛੱਡ ਪਾਉਂਦੇ। ਭਾਵ ਆਪਾਂ ਗੁਰੂ ਘਰ ਜਾਂਦੇ ਤੇ ਹੈ ਹਾਂ, ਪਰ ਇਸ ਭਾਵਨਾ ਨਾਲ ਜਾਂਦੇ ਹਾਂ ਕਿ ਆਪਾਂ ਇੱਕ ਬੀਅ ਸੱਟ ਕੇ ਵੇਖਦੇ ਹਾਂ, ਅਰਦਾਸ ਰੂਪੀ ਉੱਗ ਗਿਆ ਤੇ ਠੀਕ, ਨਹੀਂ ਤੇ ਕੋਈ ਨਹੀਂ। ਸੰਗਤ ਜੀ, ਇਹ ਭਾਵ ਗਲਤ ਹੈ। ਉਹ ਕਿਵੇਂ? ਉਹ ਐਵੇਂ ਕਿ ਜਦੋਂ ਅਸੀਂ ਗੁਰੂ ਘਰ ਜਾਂਦੇ ਹਾਂ, ਸਾਡੀ ਭਾਵਨਾ ਸੰਗਤ ਜੀ ਮੰਗਤੇ ਵਾਲੀ ਹੋਣੀ ਚਾਹੀਦੀ ਹੈ। ਇੱਕ ਛੋਟੀ ਜਿਹੀ ਉਦਾਹਰਣ, ਵੈਸੇ ਆਪਾਂ ਸੰਸਾਰੀ ਏਡੇ ਸਮਰੱਥ ਨਹੀਂ ਕਿ ਕਿਸੇ ਨੂੰ ਅਸੀਂ ਮੰਗਤਾ ਬੋਲ ਸਕੀਏ, ਕਿਉਂਕਿ ਆਪਾਂ ਖੁਦ ਮੰਗਤੇ ਹਾਂ, ਹਰ ਸਮੇਂ ਮੰਗਤੇ ਹਾਂ ਗੁਰੂ ਮਹਾਰਾਜ ਅੱਗੇ, ਪਰ ਅਸੀਂ ਆਪਣੇ ਆਪ ਨੂੰ ਰਾਜੇ ਸਮਝੀ ਬੈਠੇ ਹਾਂ। ਜਿਵੇਂ ਸੰਗਤ ਜੀ, ਸਾਡੇ ਘਰਾਂ ਵਿੱਚ ਆਮ ਤੌਰ 'ਤੇ ਜਦੋਂ ਕੋਈ ਭਿਖਾਰੀ ਆਉਂਦਾ ਹੈ, ਦੋ ਭਿਖਾਰੀ ਆਉਣ, ਉਹਨਾਂ ਦੇ ਵਿੱਚੋਂ ਇੱਕ ਭਿਖਾਰੀ ਗੇਟ ਲੰਘ ਕੇ ਸਿੱਧਾ ਹੀ ਅੰਦਰ ਆ ਕੇ ਬੇਸ਼ੱਕ ਜਿੰਨਾ ਮਰਜ਼ੀ ਬੋਲੀ ਜਾਵੇ, ਮੇਰੇ ਬੱਚੇ ਬਿਮਾਰ ਨੇ, ਮੈਂ ਪੰਜ ਦਿਨਾਂ ਤੋਂ ਰੋਟੀ ਨਹੀਂ ਖਾਧੀ, ਮੈਂ ਇੰਝ ਹਾਂ, ਮੈਂ ਉਂਝ ਹਾਂ, ਚਾਹੇ ਉਹ ਸਰੀਰਕ ਰੂਪ 'ਤੇ ਵੀ ਠੀਕ ਨਾ ਹੋਵੇ, ਬੋਲੀ ਜਾਵੇ, ਆਪਣੀਆਂ ਬੇਨਤੀਆਂ ਕਰੀ ਜਾਵੇ। ਪਰ ਸੰਗਤ ਜੀ, ਜੇ ਦੂਜੇ ਪਾਸੇ ਦੂਜਾ ਭਿਖਾਰੀ ਕੇਵਲ ਤੇ ਕੇਵਲ ਗੇਟ ਵਿੱਚ ਆ ਕੇ ਬੈਠ ਹੀ ਜਾਵੇ, ਬੇਸ਼ੱਕ ਉਹ ਕੰਡ ਕਰਕੇ ਹੀ ਬੈਠ ਜਾਵੇ, ਪਰ ਉਹ ਸਾਡਾ ਧਿਆਨ ਜ਼ਿਆਦਾ ਆਪਣੇ ਵੱਲ ਖਿੱਚਣ ਨੂੰ ਸਮਰੱਥ ਹੈ। ਉਹ ਕਿਉਂ? ਕਿਉਂਕਿ ਉਹਨੇ ਆਪਣੀ ਜਗ੍ਹਾ ਪਛਾਣੀ ਹੈ ਕਿ ਮੇਰੀ ਜਗ੍ਹਾ ਇੱਦੋਂ ਉੱਤੇ ਨਹੀਂ ਹੋ ਸਕਦੀ, ਮੇਰੀ ਇਹੀ ਜਗ੍ਹਾ ਉੱਤਮ ਹੈ। ਉਹ ਗੇਟ ਵਿੱਚ ਬੈਠ ਕੇ ਨਾ ਵੀ ਬੋਲੇ ਤੇ ਸਾਨੂੰ ਇਸ ਗੱਲ ਦਾ ਪਤਾ ਹੈ ਕਿ ਜਿਹੜਾ ਇਹ ਸਾਡੀ ਦਹਿਲੀਜ਼ 'ਤੇ ਆ ਕੇ ਬੈਠਾ ਹੈ, ਇਹਦੀ ਕੋਈ ਆਸ ਹੈ ਸਾਡੇ 'ਤੇ। ਤੇ ਸੰਗਤ ਜੀ, ਜਿਹੜਾ ਬੋਲੀ ਜਾਣ ਵਾਲਾ ਭਿਖਾਰੀ ਹੈ, ਅਸੀਂ ਬੇਸ਼ੱਕ ਉਹਨੂੰ ਬਾਅਦ ਵਿੱਚ ਕੁਛ ਚੀਜ਼ ਅਰਪਣ ਕਰੀਏ ਜਾਂ ਉਹਨੂੰ ਕੁਛ ਖਾਣ ਨੂੰ ਦਈਏ ਜਾਂ ਮਾਇਆ ਦਈਏ, ਪਰ ਆਪਾਂ ਪਹਿਲਾਂ ਉਸ ਭਿਖਾਰੀ ਦੇ ਕੋਲ ਜਾ ਕੇ ਉਹਨੂੰ ਕੁਛ ਨਾ ਕੁਛ ਜ਼ਰੂਰ ਦਿਆਂਗੇ, ਕਿਉਂਕਿ ਉਹਨੇ ਸਮਰਪਣ ਕੀਤਾ ਹੈ ਕਿ ਥੋੜ੍ਹੀ ਦੇਰ ਆਪਾਂ ਬਹਿ ਕੇ ਵੇਖਦੇ ਹਾਂ, ਕੁਛ ਦਿੰਦੇ ਨੇ ਤਾਂ ਵੀ ਠੀਕ, ਨਹੀਂ ਤੇ ਪਰਮਾਤਮਾ ਜਿੱਥੇ ਲਿਜਾਏ।
ਸੰਗਤ ਜੀ, ਆਪਣਾ ਜਿਹੜਾ ਮਨ ਹੈ ਉਹ ਅਹੰਕਾਰ ਨਹੀਂ ਛੱਡਦਾ। ਜਦੋਂ ਵੀ ਆਪਾਂ ਗੁਰੂ ਘਰਾਂ ਵਿੱਚ ਜਾਂਦੇ ਹਾਂ, ਆਪਣੀ ਝੋਲੀ ਅੱਡ ਕੇ ਸੰਗਤ ਜੀ ਜਿਹੜੀ ਦਰਸ਼ਨੀ ਦਿਉੜੀ ਹੈ ਉੱਥੇ ਮੱਥਾ ਰੱਖ ਕੇ ਤੇ ਗੁਰੂ ਜੀ ਦੇ ਚਰਨਾਂ 'ਚ ਅਰਦਾਸ ਕਰੀਏ ਕਿ ਆਪਾਂ ਭਿਖਾਰੀ ਹਾਂ ਤੇਰੇ ਦਰ ਦੇ ਮਹਾਰਾਜ, ਸਾਡੀ ਇਹ ਭਾਵਨਾ ਹੈ, ਸਾਡਾ ਇਹ ਕਾਰਜ ਹੈ ਜਿਹੜਾ ਸਿਰੇ ਨਹੀਂ ਚੜ੍ਹਦਾ, ਆਪ ਜੀ ਜਿਵੇਂ ਜਾਣਦੇ ਹੋ ਸਾਡੀ ਲਾਜ ਪੱਤ ਰੱਖੋ। ਸੰਗਤ ਜੀ, ਦੂਜੀ ਗੱਲ ਇਹ ਹੈ ਕਿ ਜਿਹੜੀ ਦਰਸ਼ਨੀ ਦਿਉੜੀ ਹੈ ਉੱਥੋਂ ਜਿਹੜੀ ਧੂੜ ਹੈ ਉਹਦਾ ਮਹਾਤਮ ਗੁਰੂ ਗ੍ਰੰਥ ਸਾਹਿਬ ਵਿੱਚ ਇੰਨਾ ਉੱਚਾ ਦੱਸਿਆ ਹੈ ਕਿ ਜੇ ਕਿਸੇ ਜੁੜੇ ਹੋਈ ਰੂਹ ਦੀ ਧੂੜ ਸਾਡੇ ਮੱਥੇ ਉੱਤੇ ਲੱਗਦੀ ਹੈ ਤੇ ਸਾਡਾ ਪਾਰ ਉਤਾਰਾ ਆਸਾਨੀ ਨਾਲ ਹੋ ਜਾਂਦਾ ਹੈ। ਸੋ ਸੰਗਤ ਜੀ, ਆਪ ਜੀ ਜਦੋਂ ਵੀ ਗੁਰੂ ਘਰਾਂ ਵਿੱਚ ਜਾਂਦੇ ਹੋ, ਦਰਸ਼ਨੀ ਦਿਉੜੀ ਦੇ ਵਿੱਚ ਆਪਣਾ ਸੀਸ, ਆਪਣਾ ਮਸਤਕ ਰੱਖ ਕੇ ਗੁਰੂ ਜੀ ਦੇ ਚਰਨਾਂ ਉੱਤੇ ਅਰਦਾਸ ਬੇਨਤੀ ਕਰਿਆ ਕਰੋ ਕਿ ਮਹਾਰਾਜ ਸਾਡੇ 'ਤੇ ਕਿਰਪਾ ਕਰੋ, ਸਾਡਾ ਪਾਰ ਉਤਾਰਾ ਕਰੋ, ਮਹਾਰਾਜ ਜੀ ਭਲੀ ਕਰਨਗੇ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ, ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।